DainikSavera ਦੇਖ ਰਹੇ ਹੋ ਤੁਸੀਂ, ਤਾਂ ਮੈਂ ਹਿੰਮਤ ਸਿੰਘ ਦੀਪਾਲ। ਵੋਟਾਂ ਵਾਲੇ ਦਿਨ ਜਿਹੜੀ ਕਿ ਥੋੜੀ ਬਹੁਤੀ ਗਰਮੀ ਹੈ, ਉਹ ਵੀ ਦੇਖਣ ਨੂੰ ਮਿਲ ਰਹੀ ਹੈ। ਤਾਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਸੀਐਮਸੀ ਇਲਾਕੇ ਦੀਆਂ, ਜਿੱਥੇ ਰਾਜਾ ਵੜਿੰਗ ਪਹੁੰਚੇ ਹੋਏ ਨੇ ਆਮ ਆਦਮੀ ਪਾਰਟੀ ਦੇ ਬੂਥ ਉੱਤੇ, ਤੇ ਲਗਾਤਾਰ ਬੂਥਾਂ ਦਾ ਜਾਇਜ਼ਾ ਲਿਆ ਜਾ ਰਿਹਾ। ਤਾਂ ਕੁਝ ਹੀ ਦੇਰ ਪਹਿਲਾਂ ਇੱਥੇ ਮਾਹੌਲ ਹੈ ਜਿਹੜਾ ਕਿ ਉਹ ਤਣਾਅਪੂਰਨ ਬਣਦਾ ਹੋਇਆ ਨਜ਼ਰ ਆ ਰਿਹਾ ਸੀ। ਤਾਂ ਹੁਣ ਰਾਜਾ ਵੜਿੰਗ ਇੱਥੇ ਪਹੁੰਚ ਕੇ ਜਿਹੜੇ ਕਿ ਗੱਲਬਾਤ ਨੇ ਉਹ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ। ਤਾਂ ਗੱਲਬਾਤ ਵੀ ਕਰਾਂਗੇ। ਵੜਿੰਗ ਸਾਹਿਬ ਸਾਡੇ ਨਾਲ ਮੌਜੂਦ ਨੇ। ਵੜਿੰਗ ਸਾਹਿਬ, ਤਾਂ ਪਹਿਲਾਂ ਸਮਝਾਉਣ ਦੀ ਜਿਹੜੀ ਕਿ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ ਕਿ ਆਪਸੀ ਭਾਈਚਾਰਕ ਨਾਲ ਰਿਹਾ ਜਾਵੇ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਲੁਧਿਆਣਾ ਤੋਂ, ਜਿੱਥੇ ਥੋੜੀ ਬਹੁਤੀ ਗਰਮੀ ਦੇਖਣ ਨੂੰ ਮਿਲੀ ਹੈ। ਤਾਂ ਗੱਲਬਾਤ ਕਰਾਂਗੇ, ਵੜਿੰਗ ਸਾਹਿਬ ਸਾਡੇ ਨਾਲ ਮੌਜੂਦ ਨੇ। ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ punjab ਦੇ ਨਾਲ ਨਾਲ ਤੁਹਾਡੇ ਲੁਧਿਆਣੇ ਦੇ ਵੀ ਨਾਲ ਦੀ ਨਾਲ ਨਜ਼ਰ ਰੱਖ ਰਹੇ ਹੋ?
ਆਪਦੇ ਕਿੱਥੇ ਹੈ ਤੁਹਾਡਾ ਬੂਥ, ਕਿੱਥੇ ਹੈ?
ਭਾਜੀ, ਬੂਥ ਇੱਥੇ ਹੈਗਾ।
ਹਾਂ, ਹੋਰ ਕਿੱਥੇ ਦਿੱਕਤ ਹੈ? ਤੂੰ ਆਦਾ ਬੂਥ ਤੇ ਰਹਿ, ਤੂੰ ਪਰਵਾਹ ਨਾ ਕਰ, ਮੈਂ ਬੈਠਾ।
ਤਾਂ ਗੱਲ ਵੜਿੰਗ ਸਾਹਿਬ, ਕਿਵੇਂ ਦੇਖਦੇ ਹੋ ਅੱਜ ਜਿਹੜਾ ਕਿ ਪੇਪਰ ਹੈ, ਟੈਸਟ ਹੈ, ਤਾਂ ਰਿਜ਼ਲਟ ਜਿਹੜਾ ਕਿ 4 ਤਰੀਕ ਨੂੰ ਆਵੇਗਾ?
ਆਪੇ ਆਏਗਾ, ਆਏਗਾ, ਰਿਜ਼ਲਟ ਵੀ ਆਏਗਾ, ਬੂਥ ਵੀ ਆਏਗਾ। ਪਰਮਾਤਮਾ ਸੱਚੇ ਪਾਤਸ਼ਾਹ ਬਹੁਤ ਵੱਡੀ ਕਿਰਪਾ ਕਰੇਗਾ।
ਤਾਂ ਵੜਿੰਗ ਸਾਹਿਬ, ਲੁਧਿਆਣੇ ਦੀ ਨੁਮਾਇੰਦਗੀ ਕਰ ਰਹੇ ਹੋ, ਨਾਲ ਦੀ ਨਾਲ punjab ਦਾ ਵੀ।
ਦੇਖੋ, ਲੁਧਿਆਣੇ ਦੀ ਨੁਮਾਇੰਦਗੀ ਕਰ ਰਹੇ ਹਾਂ, punjab ਦੀ ਵੀ ਨੁਮਾਇੰਦਗੀ ਕਰਾਂਗੇ। ਜਿਸ ਪ੍ਰਕਾਰ ਗੁੰਡਾਗਰਦੀ ਤੇ ਕੋਈ ਬਦਮਾਸ਼ੀ ਕਰੇਗਾ, ਇਹ ਨਹੀਂ ਹੋਣ ਦਿਆਂਗੇ।
ਤੇ ਇੱਥੇ ਵੀ ਦੇਖਣ ਨੂੰ ਮਿਲਿਆ ਥੋੜੀ ਥੋੜੀ ਗਰਮਾ ਗਰਮੀ ਦੇਖਣ ਨੂੰ ਮਿਲੀ ਹੈ।
ਹਾਂ, ਸਾਡੇ ਬੰਦੇ ਨੂੰ ਪਹਿਲਾਂ ਧੱਕੇ ਮਾਰੇ, ਐਮਐਲਏ ਆਇਆ, ਗੱਡੀ ਚੜਾ ਦੇਣੀ ਸੀ ਉਹਨੇ, ਸੋ ਬਦਤਮੀਜ਼ੀ ਕੀਤੀ।
ਭਾਜੀ, ਐਮਐਲਏ ਨੇ ਮਾਵਾਂ ਧੀਆਂ ਨੂੰ ਵੀ ਗਾਲਾਂ ਕੱਢੀਆਂ ਨੇ ਇੱਥੇ ਆ ਕੇ। ਇੱਥੇ ਆ ਕੇ ਮਾਵਾਂ ਧੀਆਂ ਦੀ ਪਰਵਾਹ ਨਹੀਂ ਕੀਤੀ। ਉਹਦੇ ਗਨਮੈਨਾਂ ਨੇ ਮੈਨੂੰ ਧੱਕੇ ਮਾਰੇ, ਮੇਰਾ ਪੋਲਿੰਗ ਏਜੰਟ ਦਾ ਕਾਰਡ ਖੋਇਆ ਗਿਆ, ਮੈਨੂੰ ਵੋਟ ਪਾਉਣ ਤੋਂ ਰੋਕਿਆ ਗਿਆ। 50 ਮੁੰਡੇ ਬਾਹਰੋਂ ਆ ਕੇ ਮੇਰੇ ਬੂਥ ਤੇ ਮੈਨੂੰ ਉਹਨਾਂ ਨੇ ਬਾਹਰ ਕੱਢਿਆ ਧੱਕੇ ਮਾਰ ਕੇ।
ਵੜਿੰਗ ਸਾਹਿਬ, ਲੱਗਦਾ ਨਹੀਂ ਵੋਟ ਪਾਉਣਾ ਹਰ ਇੱਕ ਦਾ ਅਧਿਕਾਰ ਹੈ ਵੀ
ਗੁੰਮ ਗਿਆ ਭਾਜੀ, ਉੱਥੇ ਖੋਹ ਲਿਆ ਉਹਨਾਂ ਨੇ।
ਅਮਨ ਸ਼ਾਂਤੀ ਦੇ ਨਾਲ ਜਿਹੜੀ ਕਿ VOTING ਪ੍ਰਕਿਰਿਆ ਪੂਰੀ ਕਰਨੀ ਚਾਹੀਦੀ ਹੈ?
ਹਾਂਜੀ ਹਾਂਜੀ ਭਾਜੀ, ਹਾਂਜੀ ਹਾਂਜੀ।
ਕਿੱਥੇ ਤੇਰੇ? ਚੱਲ ਮੈਂ ਤੈਨੂੰ ਛੱਡ ਕੇ ਆਵਾਂ। ਦੇਖੋ, ਗੁੰਡਾਗਰਦੀ ਕਰ ਰਹੇ ਹੈ ਆਮ ਆਦਮੀ ਪਾਰਟੀ ਦਾ ਐਮਐਲਏ।
ਆ ਮਿਲ ਲਓ ਭਾਜੀ ਬੂਥ।
ਮੇਰੇ ਬੰਦੇ ਦਾ ਕਾਰਡ ਖੋਹ ਲਿਆ ਪੋਲਿੰਗ ਏਜੰਟ ਦਾ, ਉਹਨੂੰ ਧੱਕੇ ਮਾਰਨ ਦੀ, ਕਿਉਂਕਿ ਕ੍ਰਿਸਚਨ ਆ ਭਰਾ ਹੈ ਇਸ ਬੰਦੇ ਦਾ। ਜੇ ਇਸ ਬੰਦੇ ਨੂੰ, ਰਮਨ ਹੈ ਇਹਦਾ ਨਾਮ, ਜੇ ਇਹਦੇ ਨਾਲ ਇਦਾਂ ਧੱਕਾ ਕਰੋਗੇ, ਕਿੱਦਾਂ ਬਰਦਾਸ਼ਤ ਕਰਾਂਗੇ ਅਸੀਂ ਲੋਕ? ਪਰ ਮੈਂ ਬੇਨਤੀ ਕਰਨੀ ਚਾਹੁੰਦਾ ਐਮਐਲਏ ਸਾਹਿਬ ਨੂੰ, ਆਪਦੀ ਲਿਮਿਟ 'ਚ ਰਹਿਣਾ ਚਾਹੀਦਾ ਹਰ ਬੰਦੇ ਨੂੰ। ਕਿਸੇ ਦੇ ਚੂੜੀਆਂ ਨਹੀਂ ਪਾਈਆਂ, ਇੱਟ ਦਾ ਜਵਾਬ ਪੱਥਰ 'ਚ ਦੇਣਾ ਜਾਣਦੇ ਹਾਂ ਅਸੀਂ। ਐਵੇਂ ਕੋਈ ਹੋਰ ਵੱਡਾ ਕਲੇਸ਼ ਹੋ ਜਾਏਗਾ।
ਵੜਿੰਗ ਸਾਹਿਬ, VOTING ਪਰਸੈਂਟੇਜ ਬਹੁਤ ਘੱਟ ਨਜ਼ਰ ਆ ਰਹੀ ਹੈ।
ਮਿਲ ਉਹ ਛੱਡੋ ਯਾਰ।
ਭਾਜੀ, ਮੈਂ ਵੋਟ ਪਾਉਣ ਜਾ ਰਿਹਾ ਸੀ, ਮੈਨੂੰ ਵੋਟ
ਤਾਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਲਕੀ ਜਿਹੀ ਗਰਮਾ ਗਰਮੀ ਜਿਹੜੀ ਕਿ ਦੇਖਣ ਨੂੰ ਮਿਲੀ ਸੀ, ਤਾਂ ਉਸ ਤੋਂ ਬਾਅਦ ਰਾਜਾ ਵੜਿੰਗ ਇੱਥੇ ਪਹੁੰਚਦੇ ਨੇ ਤਾਂ ਨੌਜਵਾਨਾਂ ਨਾਲ ਗੱਲਬਾਤ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਾਂਗੇ। ਤਾਂ
ਖਿੱਚ ਲੈ, ਖਿੱਚ ਲੈ, ਕੋਈ ਨਹੀਂ, ਆਪਣਾ ਪੋਲਿੰਗ ਹੈ ਮੁੰਡਾ ਜੀ
ਗੱਲਬਾਤ। ਵੜਿੰਗ ਸਾਹਿਬ, ਵੋਟਿੰਗ ਪਰਸੈਂਟੇਜ ਬਹੁਤ ਘੱਟ ਨਜ਼ਰ ਆ ਰਹੀ ਹੈ।
ਓ ਯਾਰ, ਤੇਰੀ ਬੂਥ ਇੱਥੇ ਹੈ?
ਹਾਂਜੀ ਹਾਂਜੀ।
ਵੜਿੰਗ ਸਾਹਿਬ, ਵੋਟਿੰਗ ਪਰਸੈਂਟੇਜ ਬਹੁਤ ਘੱਟ ਆ ਰਹੀ ਹੈ, ਇਸ ਨੂੰ ਕਿਵੇਂ ਦੇਖਦੇ ਹੋ?
ਹਾਂਜੀ।
ਗਰਮੀ ਕਰਕੇ ਜਾਂ ਫਿਰ ਵੈਸੇ?
ਹਾਂਜੀ, ਕੁਝ ਗਰਮੀ ਦਾ ਪ੍ਰਕੋਪ ਵੀ ਲੱਗ ਸਕਦਾ, ਇਸ ਕਰਕੇ ਵੀ ਥੋੜਾ ਜਿਹੜਾ ਪੋਲਿੰਗ ਡਾਊਨ ਰਹਿੰਦੀ ਹੈ, ਪਰ ਮੈਨੂੰ ਲੱਗਦਾ ਕਿ ਥੋੜਾ ਜਦੋਂ ਦੁਪਹਿਰੇ 1-2 ਘੰਟੇ ਡਾਊਨ ਰਹਿੰਦੀ ਹੈ ਪੋਲਿੰਗ, ਜੋ ਠੀਕ ਹੋ ਜਾਏਗਾ ਮੌਸਮ ਤਾਂ ਚੱਲ।
ਵੋਟਰਾਂ ਨੂੰ ਕੀ ਅਪੀਲ ਕਰਨਾ ਚਰਚ ਦੇ ਬਾਹਰ?
ਵੱਧ ਤੋਂ ਵੱਧ ਵੋਟਾਂ ਪਾਓ ਸਾਰੇ ਜਾਣੇ ਆ ਕੇ, ਔਰ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ ਹੈ, ਔਰ ਦੇਸ਼ ਦਾ ਸੰਵਿਧਾਨ ਬਹੁਤ ਅਤੀ ਜ਼ਰੂਰੀ ਹੈ, ਕਿਉਂਕਿ ਅੱਜ ਕੱਲ੍ਹ ਇਸ ਪ੍ਰਕਾਰ ਦੇ ਹਾਲਾਤ ਨੇ, ਇਹਦੇ ਨਾਲ ਸਾਡੇ ਦੇਸ਼ ਨੂੰ ਖਤਰਾ ਹੋ ਸਕਦਾ ਹੈ।
ਵੜਿੰਗ ਸਾਹਿਬ, ਚੋਣਾਂ ਕਾਫੀ ਲੰਬੇ ਸਮੇਂ ਤੋਂ ਲੋਕ ਲੜਦੇ ਆ ਰਹੇ ਨੇ, ਪਰ ਇਸ ਵਾਰ ਦੇਖਣ ਨੂੰ ਮਿਲਿਆ ਕਿ ਸ਼ਬਦਾਈ ਹਮਲੇ ਜਿਹੜੇ ਕਿ ਬਹੁਤ ਜ਼ਿਆਦਾ ਕੀਤੇ ਗਏ, ਜਿਹੜੇ ਕਿ ਨਹੀਂ ਕਰਨੇ ਚਾਹੀਦੇ ਸੀਗੇ ਇੱਕ ਦੂਜੇ ਦੇ।
ਹਾਂਜੀ, ਮਿਆਰ ਤੋਂ ਗਿਰ ਕੇ ਨਹੀਂ ਹੋਣਾ ਚਾਹੀਦਾ ਜੋ ਵੀ ਕੰਮ ਹੈ। ਜਦੋਂ ਬੰਦਾ ਮਿਆਰ ਤੋਂ ਗਿਰੇਗਾ ਤਾਂ ਫਿਰ ਨੁਕਸਾਨ ਹੋਏਗਾ। ਸੋ ਹਰ ਪੋਲੀਟੀਸ਼ੀਅਨ ਨੂੰ ਗਰੀਮਾ 'ਚ ਰਹਿਣਾ ਚਾਹੀਦਾ ਹਰ।
ਤਾਂ ਬਿਲਕੁਲ ਇਹ ਸਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਨ੍ਹਾਂ ਦੇ ਉੱਤੇ punjab ਦੇ ਨਾਲ ਨਾਲ ਲੁਧਿਆਣੇ ਦਾ ਵੀ ਜਿਹੜਾ ਕਿ ਨੁਮਾਇੰਦਗੀ ਹੈ ਉਹ ਕਰ ਰਹੇ ਹੈ। ਤਾਂ ਕੁਝ ਦੇਰ ਪਹਿਲਾਂ ਇੱਥੇ ਸੀਐਮਸੀ ਦੇ ਬੂਥ ਤੇ ਜਿਹੜੀ ਕਿ ਗੁੰਡਾਗਰਦੀ ਉਹ ਵੀ ਦੇਖਣ ਨੂੰ ਮਿਲੀ ਸੀ। ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਦੇ ਨਾਲ ਹੁਣ ਗੱਲਬਾਤ ਵੀ ਕਰ ਰਹੇ ਸਨ, ਸਮਝਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਉਹ ਨਾਲ ਦੀ ਨਾਲ ਇਹ ਵੀ ਕਹਿ ਰਹੇ ਕਿ ਇੱਟ ਦਾ ਜਵਾਬ ਹੈ ਜਿਹੜਾ ਕਿ ਉਹ ਪੱਥਰ ਨਾਲ ਦੇਣਾ ਅਸੀਂ ਜਾਣਦੇ ਹਾਂ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਲੁਧਿਆਣਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।